ਤੁਸੀਂ ਸੀਐਮ ਦੀ ਕੁਰਸੀ ਤੇ ਡਿਜ਼ਰਵ ਨਹੀਂ ਕਰਦੇ ਸੀ? 27 ਦੇ ਵਿੱਚ ਕੀ ਫਾਰਮੂਲਾ ਹੈ ਕਾਂਗਰਸ ਦੇ ਲਈ? ਰਾਜਾ ਵੜਿੰਗ ਕਹਿੰਦੇ ਨੇ 70 ਨਵੇਂ ਚਿਹਰੇ, 47 ਪੁਰਾਣੇ ਚਿਹਰੇ। ਜਾਖੜ ਨੂੰ ਕਿਉਂ ਨਾਰਾਜ਼ ਕਰ ਦਿੱਤਾ ਕਾਂਗਰਸ ਨੇ? ਕਾਂਗਰਸ ਨੂੰ ਲੈ ਕੇ ਬੜੀ ਚਰਚਾ ਹੈ, ਜਿਵੇਂ ਰੰਧਾਵਾ ਸਾਹਿਬ ਬੜੇ ਡਿਸਪਲਿਨ ਹੈਗੇ ਆ, ਖੁਦ ਨੂੰ ਦੱਸ ਰਹੇ ਆ, ਕਾਂਗਰਸ ਕਿਉਂ ਨਹੀਂ ਹੈ? ਮੈਂ ਸਪੈਸੀਫਿਕਲੀ ਪੰਜਾਬ ਕਾਂਗਰਸ ਦਾ ਜ਼ਿਕਰ ਕਰ ਰਿਹਾ। ਤੁਸੀਂ ਵਿਧਾਨ ਸਭਾ ਚੋਣ ਲੜੋਗੇ?
ਜੇ ਪਾਰਟੀ ਲੜਾਊ, ਜ਼ਰੂਰ ਲੜੂਗਾ।
ਰੰਧਾਵਾ ਸਾਹਿਬ ਫਿਰ ਤੁਸੀਂ
ਨਹੀਂ ਨਹੀਂ, ਹੁਣ ਵੇਖੋ ਨਾ, ਟਿਕਟ ਮੈਂ ਇੰਡੀਪੈਂਡੈਂਟ ਤੇ ਨਹੀਂ ਨਾ ਖਲੋਊਂਗਾ।
ਨਹੀਂ, ਫਿਰ ਗੱਲ ਤਾਂ ਘੁੰਮ ਫਿਰ ਕੇ ਤੁਸੀਂ ਆਪਣੀ ਦੱਸੋ ਨਾ ਕਿ ਹਾਂ ਮੈਂ ਲੜਨਾ ਚਾਹੁੰਦਾ।
ਨਹੀਂ, ਮੈਂ ਲੜਨਾ ਚਾਹੁੰਦਾ, ਪਰ ਮੈਨੂੰ ਟਿਕਟ ਹਾਈ ਕਮਾਂਡ ਨੇ ਦੇਣੀ ਹੈ ਨਾ, ਮੈਂ ਇੰਡੀਪੈਂਡੈਂਟ ਤੇ ਨਹੀਂ ਲੜੂੰਗਾ।
ਨਹੀਂ, ਉਹ ਤਾਂ ਦੇਖੋ ਆਬਵੀਅਸ ਹੈ ਨਾ। ਹੁਣ ਗੱਲ ਇਹ ਹੈ ਕਿ ਤੁਸੀਂ ਐਮਪੀ ਹੋ, ਤੁਸੀਂ ਲੜੋਗੇ ਵਿਧਾਨ ਸਭਾ ਦੀ ਇਲੈਕਸ਼ਨ?
ਹਾਂ, ਮੈਂ ਦਾਅਵਾ ਪੇਸ਼ ਕਰੂੰਗਾ ਕਿ ਜੀ ਮੈਂ ਵੀ ਲੜਨਾ ਚਾਹੁੰਦਾ। ਹਾਂ, ਮੈਂ ਕਹੂੰਗਾ
ਜੇ ਪਾਰਟੀ ਨੇ ਕਿਹਾ ਕਿ ਐਮਪੀ ਹੋ, ਨਹੀਂ ਲੜ ਸਕਦੇ।
ਸਭ ਤੋਂ ਵੱਧ ਪੰਜਾਬ ਦੇ ਵਿੱਚ ਇਸ ਵੇਲੇ ਲਾਅ ਐਂਡ ਆਰਡਰ the problem ਆ।
ਹੂੰ
ਤੁਹਾਡੇ ਮੁਹਾਲੀ 'ਚ ਕਤਲ ਹੋਇਆ ਕਿ ਨਹੀਂ? ਮੁੱਖ ਮੰਤਰੀ ਜੀ ਜੋ ਉਸ ਦਿਨ ਸਟੇਟਮੈਂਟ ਆਈ ਆ, ਉਹ ਮੁੱਖ ਮੰਤਰੀ ਦੀ ਸਟੇਟਮੈਂਟ ਸੀ, ਇਹ ਕਹਿਣਾ ਚਾਹੀਦਾ ਕਿ ਮੈਂ ਸਿਰ ਨਹੀਂ ਚੁੱਕਣ ਦਊਂਗਾ।
ਹੂੰ ਨਹੀਂ, ਮੁੱਖ ਮੰਤਰੀ ਦੀ ਸਟੇਟਮੈਂਟ ਸੀ ਕਿ ਕੋਈ ਇੱਥੇ ਵਾਰਦਾਤ ਕਰਕੇ ਮਾਂ ਦੀ ਗੋਦੀ 'ਚ ਜਾ ਕੇ ਨਹੀਂ ਸੋਏਗਾ।
ਕੀ ਆ? ਤੇ ਫਿਰ ਕਿੱਥੇ ਸੁੱਤੇ ਨੇ ਉਹ?
ਹੂੰ।
ਕਿਹਦੀ ਮਾਂ ਦੀ ਗੋਦੀ 'ਚ ਸੁੱਤੇ ਨੇ?
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਬੁਲੇਟਿਨ ਦੀ ਬਠਿੰਡਾ ਤੋਂ। ਬਠਿੰਡਾ ਤੋਂ ਵੱਡੀ ਖਬਰ ਆ ਰਹੀ ਹੈ। ਬਠਿੰਡਾ ਦੇ ਵਿੱਚ ਮਹਿਲਾ ਦਾ ਕਤਲ ਕਰ ਦਿੱਤਾ ਗਿਆ, ਗਲਾ ਵੱਢ ਕੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੱਸਦੇ ਕਿ ਪੁਲਿਸ ਨੂੰ ਸੜਕ ਤੇ ਲਾਸ਼ ਜਿਹੜੀ ਹੈ ਬਰਾਮਦ ਹੋਈ ਹੈ। ਕੱਲ ਸ਼ਾਮ ਤੋਂ ਇਹ ਮਹਿਲਾ ਲਾਪਤਾ ਸੀ ਤਾਂ ਪੁਲਿਸ ਨੇ ਕਤਲ ਦਾ ਮਾਮਲਾ ਦਰਜ ਕਰ ਲਿਆ ਹੈ। ਤਾਂ ਇਹ ਤਸਵੀਰਾਂ ਨੇ ਇਸ ਮੌਕੇ ਦੀਆਂ ਔਰ ਲਾਸ਼ ਜਿਹੜੀ ਹੈ ਸੜਕ ਤੇ ਬਰਾਮਦ ਹੋਈ ਹੈ। ਮਹਿਲਾ ਦਾ ਕਤਲ ਕਰ ਦਿੱਤਾ ਗਿਆ ਔਰ ਪੁਲਿਸ ਜਿਹੜੀ ਹੈ ਮੌਕੇ ਤੇ ਪਹੁੰਚੀ। ਜਦੋਂ ਲਾਸ਼ ਉਹਨਾਂ ਨੂੰ ਬਰਾਮਦ ਹੋਣ ਦੀ ਸੂਚਨਾ ਜਿਹੜੀ ਹੈ ਮਿਲੀ ਤਾਂ ਉਸ ਤੋਂ ਬਾਅਦ ਇਹ ਕਤਲ ਦੀ ਵਾਰਦਾਤ, ਹਾਲਾਂਕਿ ਇਹ ਅਜੇ ਸਾਫ਼ ਨਹੀਂ ਹੈ, ਇਹ ਅਜੇ ਗੁੱਥੀ ਬਣਿਆ ਹੋਇਆ ਹੈ, ਕਿਸ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ, ਕਿਉਂ ਕੀਤਾ ਗਿਆ ਹੈ, ਇਹ ਸਭ ਸਵਾਲ ਨੇ ਜਿਸ ਨੂੰ ਲੈ ਕੇ ਜਾਣਕਾਰੀ ਲਵਾਂਗੇ। ਪਰ ਕੱਲ ਸ਼ਾਮ ਤੋਂ ਇਹ ਮਹਿਲਾ ਲਾਪਤਾ ਸੀ, ਇਹ ਜਾਣਕਾਰੀ ਜ਼ਰੂਰ ਮਿਲ ਪਾਈ ਹੈ ਔਰ ਉਸ ਤੋਂ ਬਾਅਦ ਹੁਣ ਇਸ ਦੀ ਲਾਸ਼ ਜਿਹੜੀ ਹੈ ਉਹ ਸੜਕ ਤੇ ਹੀ ਮਿਲੀ ਹੈ। ਤਾਂ ਆਪਣੇ ਆਪ ਦੇ ਵਿੱਚ ਇੱਕ ਵੱਡੀ ਘਟਨਾ ਹੈ ਔਰ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ ਕਿ ਸ਼ਰੇਆਮ ਕਿਸ ਤਰੀਕੇ ਇਹ ਕਤਲ ਜਿਹੜਾ ਹੈ ਕਰ ਦਿੱਤਾ ਗਿਆ ਹੋਵੇਗਾ ਔਰ ਸੜਕ ਤੇ ਹੀ ਇਸ ਨੂੰ ਸੁੱਟ ਦਿੱਤਾ ਗਿਆ ਜਾਂ ਫਿਰ ਇਸੇ ਥਾਂ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਸ ਦੇ ਪਿੱਛੇ ਵਜ੍ਹਾ ਕੀ ਹੈ, ਇਸ ਦਾ ਪਰਿਵਾਰਕ ਮੈਂਬਰ ਜਿਹੜੇ ਨੇ ਮਹਿਲਾ ਦੇ ਉਹ ਕੀ ਕੁਝ ਕਹਿਣਗੇ, ਸਭ ਅਜੇ ਸਵਾਲ ਨੇ। ਪਰ ਫਿਲਹਾਲ ਇੰਨਾ ਜ਼ਰੂਰ ਹੈ ਕਿ ਕੱਲ ਸ਼ਾਮ ਤੋਂ ਇਹ ਮਹਿਲਾ ਲਾਪਤਾ ਸੀ, ਜਿਸ ਦੀ ਹੁਣ ਇਹ ਲਾਸ਼ ਬਰਾਮਦ ਹੋਈ ਹੈ।
3.5 ਸਾਲ ਕੁ ਹੋ ਗਏ ਜੀ ਅਤੇ 2 ਸਾਲ ਦਾ ਜੀ ਮੁੰਡਾ ਜੀ ਸਾਡਾ।
ਹੂੰ ਹੂੰ
ਅਤੇ 12:30 ਵਜੇ ਨਾ ਜੀ ਦੁਕਾਨ ਤੋਂ ਹੀ ਚਲੀ ਗਈ ਸੀਗੀ, ਕਹਿੰਦੀ ਮੈਂ ਮੋਬਾਇਲ ਦਾ ਕਲੇਮ ਲੈਣ ਜਾ ਰਹੀ ਹਾਂ ਜੀ।
ਹੂੰ
ਮੋਬਾਇਲ ਟੁੱਟ ਗਿਆ ਸੀ ਇਹਦਾ ਜੀ ਅਤੇ ਇਹਦੇ ਮੋਬਾਇਲ ਲਿੱਤੇ ਨੂੰ 15 ਕੁ ਦਿਨ ਹੀ ਹੋਏ ਸੀਗੇ ਅਤੇ ਇੰਸ਼ੋਰੈਂਸ ਕਰਾ ਰੱਖਿਆ ਸੀ ਮੋਬਾਇਲ ਦਾ ਅਤੇ ਕਲੇਮ ਲੈਣ ਗਈ ਸੀ ਜੀ।
ਹੂੰ
ਅਤੇ ਇਹ ਮੈਨੇਜਰ ਸਾਹਿਬ ਨਾਲ ਗੱਲ ਹੋਈ ਸੀ, ਮੈਂ ਇਹਨਾਂ ਨੂੰ ਐਂ ਕਿਹਾ ਸੀਗਾ ਮੈਂ ਆ ਰਿਹਾ, ਤੂੰ ਖੜ੍ਹ ਜਾ। ਇਹ ਪਹਿਲਾਂ ਹੀ ਚੱਲ ਗਏ ਉਹਨਾਂ ਨਾਲ ਲੜ ਕੇ ਮੈਨੇਜਰ ਨਾਲ।
ਹੂੰ
ਗਈ ਤਾਂ ਹੈ ਨਹੀਂ ਸੀ ਜੀ, ਨਾਲੇ ਤਾਂ ਰੋਟੀ ਦੇਣੀ ਸੀ, ਨਾਲੇ ਮੈਂ ਇਹਦਾ ਮੋਬਾਇਲ ਠੀਕ ਕਰਾ ਕੇ ਲਿਆਉਣਾ ਸੀ, ਤੈਨੂੰ ਜਾਣ ਦੀ ਲੋੜ ਨਹੀਂ।
ਹੂੰ ਹੂੰ
ਇਹ ਹੈ ਨਹੀਂ ਸੀ ਜੀ। ਇਸ ਤੋਂ ਬਾਅਦ ਮੈਂ ਇਹਨੂੰ ਫੋਨ ਕੀਤਾ, ਕਹਿੰਦੀ ਮੈਂ ਸਹੇਲੀ ਦੇ ਨਾਲ ਹੈਗੀ ਆ।
ਹੂੰ
ਅਤੇ ਉਸ ਤੋਂ ਬਾਅਦ ਇਹਨੇ ਫੋਨ ਬੰਦ ਕਰ ਲਿਆ। ਫਿਰ ਇਹਨੇ ਫੋਨ ਚੱਕਿਆ ਅਤੇ ਉਹ ਤੋਂ ਬਾਅਦ ਕਹਿੰਦੀ ਮੈਂ ਤਲਵੰਡੀ ਹਾਂ ਜੀ, ਇਹਨਾਂ ਦੀ ਮਦਰ ਨੂੰ ਕਹਿੰਦੀ ਜੀ।
ਹੂੰ।
ਅਤੇ ਉਸ ਤੋਂ ਬਾਅਦ ਮੈਂ ਇਹਦੀ ਮੰਮੀ ਨੂੰ ਦੱਸਤਾ ਸਾਰਾ ਕੁਝ ਕਿ ਇਹ ਜੀ ਘਰੋਂ ਨਿਕਲੀ, ਉੱਥੋਂ ਕੰਮ ਤੋਂ ਨਿਕਲੀ ਹੋਈ ਹੈ ਅਤੇ ਗੱਲ ਸੁਣ ਨਹੀਂ ਰਹੀ ਜੀ। ਅਤੇ ਇਹਨਾਂ ਦੇ ਕੋਲ ਬੈਠਾ ਸੀ ਮੈਂ, ਇਹਨਾਂ ਦੀ ਮੰਮੀ ਦੇ ਕੋਲ। ਇਹਨਾਂ ਦੀ ਮੰਮੀ ਦੇ ਫੋਨ 'ਤੇ ਗਿਆ ਸੀ, ਮੈਂ ਤਲਵੰਡੀ ਤੋਂ ਆ ਰਹੀ ਹਾਂ, ਹੁਣ ਟਾਈਮ ਲੱਗੂਗਾ।
ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਦੋਂ ਇਹ ਘਰੋਂ ਇਸ ਟਾਈਮ?
ਸਰ, ਮੈਂ ਕੰਪਲੇਂਟ ਲਿਖਾਈ ਸੀ ਇਹਨਾਂ ਦੀ ਮਦਰ ਨੇ ਅਤੇ ਮੈਂਨੇ ਜੀ, 7:30 ਵਜੇ ਜੀ, ਕੋਤਵਾਲੀ ਦੇ ਵਿੱਚ ਜੀ।
ਹੂੰ।
ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਕਿਉਂਕਿ ਜਿਹੜੀ ਲੜਕੀ ਹੈਗੀ ਹੈ, ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।
ਤਾਂ ਪੁਲਿਸ ਦੀ ਸਟੇਟਮੈਂਟ ਸੁਣੀ ਹੈ ਔਰ ਸੂਰਜ ਭਾਨ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਸੂਰਜ, ਪਰਿਵਾਰਕ ਮੈਂਬਰ ਇਹ ਕਹਿ ਰਹੇ ਨੇ ਕਿ ਘਰ ਤੋਂ ਨਿਕਲੀ ਹੈ, ਗੱਲਬਾਤ ਲਾਸਟ ਤੱਕ ਹੁੰਦੀ ਰਹੀ ਹੈ, ਪਰ ਉਸ ਤੋਂ ਬਾਅਦ ਫੋਨ ਬੰਦ ਹੋ ਗਿਆ। ਕੀ ਕੁਝ ਹੋਰ ਜਾਣਕਾਰੀ ਹੈ?
ਰਿਤਿਕਾ ਨਾਮ ਦੀ ਇਹ ਲੜਕੀ ਹੈ, ਕਰੀਬ ਉਮਰ 30-32 ਸਾਲ ਦੀ ਹੈ ਔਰ ਦੱਸ ਰਿਹਾ ਕਿ 3-3.5 ਸਾਲ ਪਹਿਲਾਂ ਵਿਆਹ ਹੋਇਆ ਸੀ, ਜਿਨ੍ਹਾਂ ਦੇ ਇੱਕ ਬੱਚਾ ਵੀ ਹੈ। ਜਿਸ ਤਰ੍ਹਾਂ ਉਹਦੇ ਪਤੀ ਨੇ ਦੱਸਿਆ ਹੈਗਾ ਕਿ ਗੱਲਬਾਤ ਲਾਸਟ ਟਾਈਮ ਤੱਕ ਹੁੰਦੀ ਗਈ ਹੈ, ਪਰ ਉਸ ਤੋਂ ਬਾਅਦ ਤਲਵੰਡੀ ਜਾ ਕੇ ਉਸਨੇ ਫੋਨ ਸਵਿਚ ਆਫ ਕਰਤਾ, ਜਿਸ ਦੀ ਇੰਟੀਮੇਸ਼ਨ ਹੈ ਉਹ ਕੁੜੀ ਦੇ ਘਰਦਿਆਂ ਨੂੰ ਵੀ ਦੇ ਦਿੱਤੀ ਸੀਗੀ। ਹਾਲਾਂਕਿ ਪੁਲਿਸ ਮਰਡਰ ਦਾ ਪਰਚਾ ਦਰਜ ਪੁਲਿਸ ਨੇ ਕਰ ਲਿਆ ਹੈਗਾ, ਕਿਉਂਕਿ ਕੁੜੀ ਦੇ ਗਲ ਦੇ ਉੱਪਰ ਕੱਟ ਦੇ ਨਿਸ਼ਾਨ ਨੇ, ਗਲ ਉਹਦਾ ਵੱਢਿਆ ਗਿਆ ਹੈਗਾ, ਤਾਂ ਕਰਕੇ ਉਸੇ ਦੇ ਕਾਰਨ ਲੜਕੀ ਦੀ ਮੌਤ ਹੋਈ ਹੈ। ਫਿਲਹਾਲ ਐਂਗਲ ਕੀ ਹੈ ਕਿ ਕਿਸੇ ਦੇ ਨਾਲ ਕੋਈ ਰਿਲੇਸ਼ਨ ਦੇ ਵਿੱਚ ਸੀ ਜਾਂ ਫਿਰ ਕਿਸੇ ਨੇ ਕੋਈ ਲੁੱਟ ਖੋਹ ਦੇ ਇਰਾਦੇ ਨਾਲ ਕਤਲ ਕੀਤਾ। ਫਿਲਹਾਲ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰ ਸ਼ੁਰੂਆਤੀ ਬਿਆਨਾਂ ਦੇ ਮੁਤਾਬਕ ਪੁਲਿਸ ਨੇ ਹੁਣ ਤੱਕ ਕਤਲ ਦਾ ਮਾਮਲਾ ਦਰਜ ਕਰਕੇ ਅਲੱਗ-ਅਲੱਗ ਟੀਮਾਂ ਬਣਾ ਦਿੱਤੀਆਂ ਨੇ ਤਾਂ ਜੋ ਕਾਤਲ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾ ਸਕੇ। ਜੀ।
ਠੀਕ ਹੈ, ਸ਼ੁਕਰੀਆ ਸੂਰਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਗਲ ਵੱਢ ਕੇ ਇਹ ਕਤਲ ਕੀਤਾ ਗਿਆ ਹੈ ਔਰ ਹੁਣ ਦੇਖਣਾ ਹੋਵੇਗਾ ਕਿ ਕੁਝ ਇਸ ਦੇ ਪਿੱਛੇ ਕਾਰਨ ਸਮਝ ਆਉਂਦਾ ਹੈ। ਉਧਰ ਪੰਜਾਬ ਸਮੇਤ ਹਰ ਪਾਸੇ ਸੰਘਣੀ ਧੁੰਦ ਵਧਦੀ ਜਾ ਰਹੀ ਹੈ, ਤਾਂ ਅਜਿਹੇ ਦੇ ਵਿਚਾਲੇ ਸੜਕੀ ਹਾਦਸੇ ਬੇਹੱਦ ਵਾਪਰ ਰਹੇ ਨੇ। ਖੰਨਾ ਦੇ ਵਿੱਚ ਸੰਘਣੀ ਧੁੰਦ ਕਰਕੇ ਦੱਸਦੇ ਕਿ ਹਾਦਸਾ ਵਾਪਰਿਆ ਹੈ, ਭਿਆਨਕ ਹਾਦਸਾ ਵਾਪਰਿਆ। ਆਪਸ ਦੇ ਵਿੱਚ ਤੇ ਕਈ ਵਾਹਨ ਟਕਰਾਏ ਨੇ। ਹਾਦਸੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਔਰ ਪੰਜ ਜਣੇ ਗੰਭੀਰ ਤੌਰ ਤੇ ਜ਼ਖਮੀ ਹੋਏ ਨੇ। ਪਿੰਡ ਅਜਨੌਦ ਦੇ ਨੇੜੇ ਇਹ ਹਾਦਸਾ ਵਾਪਰਿਆ ਹੈ। ਸੋ ਦੱਸਦੀਏ ਕਿ ਰੋਜ਼ਾਨਾ ਹੀ ਭਾਵੇਂ ਪੰਜਾਬ ਹੋਵੇ, ਭਾਵੇਂ ਹਰਿਆਣਾ ਹੋਵੇ, ਹੋਰ ਵੱਖੋ ਵੱਖ ਥਾਈਂ ਤੋਂ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ, ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਅਜਿਹੇ ਭਿਆਨਕ ਹਾਦਸੇ ਵਾਪਰ ਰਹੇ ਨੇ। ਕਈ ਵਾਰ ਕਾਰਨ ਇਹ ਸਾਹਮਣੇ ਆਉਂਦਾ ਹੈ ਕਿ ਕੋਈ ਖੜਾ ਵਾਹਨ ਸੀ ਔਰ ਪਿੱਛੋਂ ਆ ਰਹੇ ਵਾਹਨ ਨੇ ਉਹ ਨਜ਼ਰ ਨਹੀਂ ਪਾਈ ਜਾਂ ਕਹਿ ਲਈਏ ਵਿਜ਼ਿਬਿਲਟੀ ਬਿਲਕੁਲ ਜ਼ੀਰੋ ਸੀ, ਇਸ ਦੀ ਵਜ੍ਹਾ ਦੇ ਨਾਲ ਟੱਕਰ ਹੋ ਗਈ। ਔਰ ਇਹ ਤਸਵੀਰਾਂ ਨੇ ਤਾਜ਼ਾ ਹਾਦਸਾ ਵਾਪਰਿਆ ਜੋ ਖੰਨਾ ਦੇ ਵਿੱਚ। ਹਾਦਸੇ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਪੰਜ ਇੱਥੇ ਗੰਭੀਰ ਜ਼ਖਮੀ ਹੋਏ ਨੇ। ਤਸਵੀਰਾਂ ਵੀ ਦੱਸ ਰਹੀਆਂ ਨੇ ਕਿ ਬੇਹੱਦ ਹੀ ਭਿਆਨਕ ਇਹ ਹਾਦਸਾ ਹੈ ਔਰ ਧੁੰਦ, ਸੰਘਣੀ ਧੁੰਦ ਦੇ ਵਿੱਚ ਨਜ਼ਰ ਨਹੀਂ ਆਉਂਦਾ। ਇਸ ਕਰਕੇ ਜਿਹੜੇ ਪ੍ਰੀਕਾਸ਼ਨਸ ਨੇ ਜੋ ਵਾਰ-ਵਾਰ ਦੱਸੇ ਜਾਂਦੇ ਨੇ, ਉਹਨਾਂ ਨੂੰ ਜ਼ਰੂਰ ਵਰਤਿਆ ਜਾਵੇ।
ਦੇ ਨਾਲ ਹੀ ਆ ਰਿਹਾ ਸੀ ਜੀ, ਤੇ ਮੇਰੇ ਮੂਹਰੇ ਦੋ ਗੱਡੀਆਂ ਸੀ, ਟੈਕਸੀ ਨੰਬਰ ਸੀ, ਤੇ ਉਹਨਾਂ ਨੇ ਬ੍ਰੇਕ ਪਾਈ, ਮੈਂ ਵੀ ਬ੍ਰੇਕ ਪਾਈ, ਉਹਨੇ ਵੀ ਆਣ ਕੇ ਕੈਂਟਰ ਵਾਲੇ ਨੇ ਵਿੱਚ ਮਾਰੀ ਗੱਡੀ ਦੇ। ਫਿਰ ਉਹ ਦੋ ਘੋੜੇ ਵਾਲੀ ਸਪੀਡ 'ਚ ਆ ਰਿਹਾ ਸੀ, ਉਹ ਘੋੜੇ ਵਾਲਾ ਸੀਮਿੰਟ ਵਾਲਾ, ਉਹ ਗੱਡੀਆਂ ਨੂੰ ਧੱਕਦਾ ਹੋਇਆ ਆਇਆ ਵਿੱਚ।
ਸਰ, ਕਿੰਨੇ ਜ਼ਖਮੀ ਹੋ ਗਏ ਜੀ?
ਤਿੰਨ ਤੋਂ ਚਾਰ ਵਿਅਕਤੀ ਜਿਹੜੇ ਜ਼ਖਮੀ ਹੋਏ ਨੇ, ਉਹਨਾਂ ਨੂੰ ਜਿਹੜੇ ਨੇੜਲੇ ਆਪਣੇ ਸਿੱਧੂ ਹਸਪਤਾਲ ਅਤੇ ਰਾਜਵੰਤ ਹਸਪਤਾਲ ਉੱਥੇ ਭੇਜਿਆ ਗਿਆ।
ਸਰ, ਜਿਸ ਤਰ੍ਹਾਂ ਕਿ ਧੁੰਦ ਕਾਰਨ ਇੱਕ ਵੱਡਾ ਹਾਦਸਾ ਹੋਇਆ, ਗੈਸ ਸਿਲੰਡਰ ਨਾਲ ਭਰੀ ਹੋਈ ਗੱਡੀ ਸੀਗੀ, ਇੱਕ ਵੱਡਾ ਹਾਦਸਾ ਵੀ ਹੋ ਸਕਦਾ ਸੀਗਾ।
ਬਿਲਕੁਲ, ਇੱਕ ਵੱਡਾ ਹਾਦਸਾ ਹੋਣੋਂ ਟਲਿਆ।
ਸਰ, ਜਿਹੜੇ ਜ਼ਖਮੀ ਨੇ ਉਹਨਾਂ ਨੂੰ ਕਿੱਥੇ ਭੇਜ ਦਿੱਤਾ ਗਿਆ ਜੀ?
ਜ਼ਖਮੀ ਜੋ ਨੇੜਲੇ ਆਪਣੇ ਹਸਪੀਟਲ ਨੇ ਉੱਥੇ ਭੇਜਿਆ ਜੀ, ਉਹਨਾਂ ਚੋਂ ਠੀਕ ਨੇ, ਇੱਕ ਬੰਦੇ ਦੀ ਲੱਤ ਤੇ ਜਿਹੜੀ ਸੱਟ ਜ਼ਿਆਦਾ।
ਦੇ ਵਿੱਚ ਵੀ ਧੁੰਦ ਦੇ ਕਾਰਨ ਹਾਦਸਾ ਵਾਪਰਿਆ, ਵੱਡਾ ਹਾਦਸਾ ਵਾਪਰਿਆ। ਕਾਰ ਅਤੇ ਬੱਸ ਦੇ ਵਿਚਾਲੇ ਟੱਕਰ ਹੋਈ ਹੈ। ਮੋਟਰਸਾਈਕਲ ਸਵਾਰ ਵੀ ਹਾਦਸੇ ਦਾ ਇੱਥੇ ਸ਼ਿਕਾਰ ਹੋਇਆ ਹੈ। ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਦੇ ਕਿ ਦੋ ਲੋਕਾਂ ਦੀ ਹਾਲਤ ਇੱਥੇ ਗੰਭੀਰ ਬਣੀ ਹੋਈ ਹੈ। ਤਾਂ ਹਾਦਸੇ ਲਗਾਤਾਰ ਵਾਪਰ ਰਹੇ ਨੇ, ਤਾਂ ਹੁਣ ਸਮਰਾਲਾ ਦੇ ਵਿੱਚ ਵੀ ਇਹ ਹਾਦਸਾ ਵਾਪਰਿਆ ਹੈ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਇਹ ਗੱਡੀ ਜਿਹੜੀ ਹੈ ਉਹ ਵੱਜੀ ਹੈ ਔਰ ਕਾਰ ਅਤੇ ਇਹ ਬੱਸ ਦੇ ਵਿਚਾਲੇ ਇਹ ਜ਼ਬਰਦਸਤੀ ਟੱਕਰ ਹੋਈ ਹੈ ਔਰ ਕਾਰ ਦਾ ਜਿਹੜਾ ਅਗਲਾ ਹਿੱਸਾ ਹੈ ਪੂਰੀ ਤਰ੍ਹਾਂ ਬੱਸ ਦੇ ਹੇਠਾਂ ਵੜ ਗਿਆ ਹੈ। ਇਸ ਕਿਸਮ ਦਾ ਇਹ ਹਾਦਸਾ ਹੈ, ਬਹੁਤ ਬੁਰੇ ਤਰੀਕੇ ਟੱਕਰ ਹੋਈ ਹੈ ਔਰ ਦੋ ਲੋਕਾਂ ਦੀ ਹਾਲਤ ਗੰਭੀਰ ਹੈ, ਇੱਕ ਦੀ ਮੌਤ ਹੋ ਗਈ।
ਸੀਗੇ ਮੇਲ ਸੀਗੇ, ਉਹਨਾਂ ਦੇ ਵਿੱਚੋਂ ਇੱਕ ਸਲੀਮ ਖਾਨ ਸੀ ਜਿਹੜਾ ਉਹ ਬਰੋਡ ਡੈਡ ਸੀਗਾ ਤੇ ਦੋ ਪੇਸ਼ੈਂਟ ਸੀਗੇ ਜਿਹੜੇ ਉਹਨਾਂ ਦੀ ਇੰਜਰੀਜ਼ ਦੀ ਆਪਾਂ ਫਸਟ ਏਡ ਦੇ ਕੇ ਉਹਨਾਂ ਨੂੰ 32 ਰੈਫਰ ਕਰ ਦਿੱਤਾ ਸੀ।
ਕਿੱਥੇ ਦੇ ਰਹਿਣ ਵਾਲੇ ਸੀਗੇ, ਕੁਛ ਪਤਾ ਲੱਗਿਆ?
ਇਹ ਦਾਣਾ ਮੰਡੀ ਜਗਰਾਉਂ ਦੇ ਉਹਨਾਂ ਨੇ ਦੱਸਿਆ ਸਾਨੂੰ ਕਿ ਰਹਿਣ ਵਾਲੇ ਸੀ।
ਕਿੱਥੋਂ? ਦੂਜੇ ਠੀਕ ਨੇ ਜਿਹੜੇ ਦੋ ਨਾਲ ਸੀਗੇ?
ਹਾਂਜੀ, ਉਹ ਵੈਸੇ ਤਾਂ ਠੀਕ ਸੀਗੇ, ਬਟ ਉਹਨਾਂ ਦੀ CT scan ਵਾਸਤੇ ਆਪਾਂ ਉਹਨਾਂ ਨੂੰ 32 ਰੈਫਰ ਕੀਤਾ ਸੀ।
ਅੱਗੇ ਵਧਾਂਗੇ, ਗੱਲ ਕਰਾਂਗੇ ਸੁਖਜਿੰਦਰ ਰੰਧਾਵਾ ਦੀ, ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਤੇ ਵੱਡਾ ਇਲਜ਼ਾਮ ਲਗਾਇਆ। ਨਸ਼ਿਆਂ ਦੇ ਮੁੱਦੇ ਤੇ ਉਹਨਾਂ ਨੇ ਕੈਪਟਨ ਸਾਹਿਬ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਨੇ ਕੰਪਰੋਮਾਈਜ਼ ਕੀਤਾ ਹੈ। ਬਿਨਾਂ ਨਾਂ ਲਏ ਮਜੀਠੀਆ ਦੇ ਮਾਮਲੇ ਦੇ ਵਿੱਚ ਕੰਪਰੋਮਾਈਜ਼ ਕੀਤਾ ਇਹ ਉਹਨਾਂ ਨੇ ਕਿਹਾ। ਇਸ ਕਿਸਮ ਦੇ ਇਲਜ਼ਾਮ ਲਗਾਏ। ਖਾਸ ਇੰਟਰਵਿਊ ਦੇ ਵਿੱਚ ਐਕਸਕਲੂਸਿਵ ਗੱਲਬਾਤ ਕੀਤੀ ਹੈ news18 punjab ਦੇ ਨਾਲ। ਉਹਨਾਂ ਨੇ ਕਿਹਾ ਕਿ ਜਿਸ ਦੇ ਨਾਂ ਤੇ ਇਲੈਕਸ਼ਨ ਲੜੀ ਉਸ ਨੂੰ ਅਸੀਂ ਖੁੱਲ੍ਹਾ ਛੱਡ ਦਿੱਤਾ। 2002 ਤੋਂ ਲੈ ਕੇ 2007 ਤੱਕ ਕੈਪਟਨ ਅਮਰਿੰਦਰ ਸਿੰਘ ਬਹੁਤ ਮਜ਼ਬੂਤ ਸੀ। ਅਕਾਲੀ ਦਲ ਦੀ ਸਰਕਾਰ ਵੇਲੇ ਉਹ ਕੰਪਰੋਮਾਈਜ਼ ਕਰਕੇ, ਇਹ ਰੰਧਾਵਾ ਕਹਿ ਰਹੇ ਨੇ। ਕੰਪਰੋਮਾਈਜ਼ ਦਾ ਮਤਲਬ ਡਰ ਹੀ ਹੁੰਦਾ ਹੈ।
ਨਸ਼ਿਆਂ ਦੇ ਉੱਤੇ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਕੈਪਟਨ ਸਾਹਿਬ ਕੰਪਰੋਮਾਈਜ਼ ਹੋ ਗਏ ਸੀ। ਉਹ ਇੱਕੋ ਹੀ ਮਗਰਮੱਛ ਦੀ ਉੱਤੇ ਗੱਲ ਕਰੀ ਜਾਂਦੇ, ਉਹਨੂੰ ਆਪਾਂ ਉਦੋਂ ਕਰ ਜਾਂਦੇ, ਪੂਰੇ ਪੰਜਾਬ 'ਚ ਹੋ ਜਾਣਾ ਸੀ ਕਿ ਕੈਪਟਨ ਅਮਰਿੰਦਰ ਸਿੰਘ ਨਸ਼ਿਆਂ ਦੇ ਖਿਲਾਫ ਤੁਰ ਪਿਆ। ਜਿਹੜੇ ਬੰਦੇ ਤੇ ਅਸੀਂ ਅਸੈਂਬਲੀ ਨਹੀਂ ਚੱਲਣ ਦਿੱਤੀ, 2012 ਤੋਂ ਲੈ ਕੇ 2017 ਤੱਕ ਕਿ ਤੂੰ ਨਸ਼ੇ ਵੇਚਦਾ, ਜਿਹਦੇ ਨਾਂ ਤੇ ਅਸੀਂ ਇਲੈਕਸ਼ਨ ਲੜੀ ਕਿ ਇਹਨੂੰ ਫੜ ਕੇ ਅਸੀਂ ਕਰਾਂਗੇ, ਉਹਨੂੰ ਤੇ ਆਪਾਂ ਖੁੱਲ੍ਹਾ ਛੱਡ ਦਿੱਤਾ।
ਹੂੰ ਹੂੰ ਕਿਉਂ?
ਇਹ ਤੇ ਹੁਣ ਕੈਪਟਨ ਸਾਹਿਬ ਮੇਰੇ ਤੋਂ ਬੈਟਰ ਜਵਾਬ ਦੇ ਸਕਦੇ।
ਕੰਪਰੋਮਾਈਜ਼ ਦਾ ਮਤਲਬ ਬਹੁਤ ਤਰ੍ਹਾਂ ਦੇ ਮਤਲਬ ਹੁੰਦੇ ਆ।
ਇਹ ਮੇਰੇ ਤੋਂ ਚੰਗਾ
ਇਹ ਤੁਹਾਡੇ ਬਿਆਨ ਚੋਂ ਬਿਨਾਂ ਕਹੇ ਮੈਨੂੰ 75-25 ਵਾਲੀ ਫੀਲ ਆ ਰਹੀ।
ਨਹੀਂ, 75-25 ਨਹੀਂ ਕਹਿ ਸਕਦੇ ਆਪਾਂ ਇਹ ਕਿ ਇਕੱਲਾ ਕੈਪਟਨ ਅਮਰਿੰਦਰ ਸਿੰਘ।
ਉਹਨਾਂ ਦਾ ਇੰਡੀਵਿਜੂਅਲ ਇੰਟਰਸਟ ਸੀ ਮਜੀਠੀਆ ਨੂੰ ਲੈ ਕੇ। ਤੁਸੀਂ ਨਾਮ ਨਹੀਂ ਲੈ ਰਹੇ, ਮੈਂ ਲੈ ਦਿੱਤਾ।
ਆਪ ਵੇਖੋ, ਜਿਹੜੀ 2002 ਤੋਂ ਲੈ ਕੇ 7 ਤੱਕ ਕੈਪਟਨ ਅਮਰਿੰਦਰ ਸਿੰਘ ਬਹੁਤ ਸਟਰੋਂਗ ਸੀ।
ਚੰਨੀ ਨੇ ਤਾਂ ਅੰਦਰ ਕਰ ਹੀ ਦਿੱਤੇ। ਹੂੰ ਹੂੰ
ਬਾਅਦ 'ਚ ਜਦੋਂ ਅਕਾਲੀ ਦਲ ਦੀ ਗਵਰਨਮੈਂਟ ਆਈ ਤਾਂ ਉਹਨਾਂ ਦੇ ਕੇਸ ਬਣੇ ਤੇ ਉਹ ਕੰਪਰੋਮਾਈਜ਼ ਕਰ ਗਏ, ਡਰ ਗਏ, ਕੰਪਰੋਮਾਈਜ਼ ਕਰ ਗਏ।
ਡਰ ਗਏ।
ਤੇ ਕੰਪਰੋਮਾਈਜ਼ ਦਾ ਮਤਲਬ ਡਰ ਹੀ ਹੁੰਦਾ। ਪਰ ਜੇ ਕਿਤੇ ਕੈਪਟਨ ਅਮਰਿੰਦਰ ਸਿੰਘ 2002 ਵਾਲਾ 2017 ਚ ਹੋ ਜਾਂਦਾ, ਅੱਜ ਅਸੀਂ ਸਰਦਾਰ ਪ੍ਰਤਾਪ ਸਿੰਘ ਕੈਰੋਂ ਨੂੰ ਯਾਦ ਨਾ ਕਰਦੇ, ਕੋਈ ਹੋਰ ਹੀ ਸੀਨ ਹੋਣਾ ਸੀ ਪੰਜਾਬ ਦਾ।
ਉਧਰ ਸੁਨੀਲ ਜਾਖੜ ਤੇ ਸੁਖਜਿੰਦਰ ਰੰਧਾਵਾ ਨੇ ਵੱਡਾ ਹਮਲਾ ਬੋਲਿਆ ਹੈ। ਜਾਖੜ ਨੇ ਉਹਨਾਂ ਕਿਹਾ ਕਿ ਮੈਨੂੰ ਸੀਐਮ ਬਣਾਏ ਜਾਣ ਦਾ ਵਿਰੋਧ ਕੀਤਾ ਸੀ, ਇਹ ਰੰਧਾਵਾ ਕਹਿ ਰਹੇ ਨੇ। ਮਨਪ੍ਰੀਤ ਬਾਦਲ ਅਤੇ ਸਿੱਧੂ ਨੂੰ ਵੀ ਕਿਹਾ ਕਿ ਰੰਧਾਵਾ ਨੂੰ ਸੀਐਮ ਨਹੀਂ ਬਣਾਉਣਾ, ਉਹਨਾਂ ਨੇ ਵੀ ਕਿਹਾ। ਇਹਨਾਂ ਤਿੰਨਾਂ ਚੋਂ ਮੈਨੂੰ ਉਹਨਾਂ ਕਿਹਾ ਕਿ ਸਿਰਫ ਜਾਖੜ ਤੇ ਮਲਾਲ ਰਿਹਾ ਹੈ। ਜਾਖੜ ਦੀ ਕਾਂਗਰਸ ਦੇ ਨਾਲ ਨਾਰਾਜ਼ਗੀ ਤੇ ਰੰਧਾਵਾ ਦਾ ਇਤਰਾਜ਼ ਹੈ। ਜੇਕਰ ਜਾਖੜ ਨੂੰ ਹਿੰਦੂ ਕਰਕੇ ਸੀਐਮ ਨਹੀਂ ਬਣਾਇਆ ਤਾਂ ਫਿਰ ਮੈਂ ਕੀ ਕਰਾਂ? ਉਹਨਾਂ ਕਿਹਾ ਕਿ ਮੈਨੂੰ ਜੱਟ ਹੋਣ ਦੇ ਕਾਰਨ ਨਕਾਰਿਆ ਗਿਆ। ਉਹਨਾਂ ਸਵਾਲ ਕੀਤਾ, ਉਸ ਨੂੰ ਸੀਐਮ ਬਣਨ ਦੇ ਲਈ ਪੁੱਛਿਆ ਹੀ ਨਹੀਂ, ਜਿਸ ਨੂੰ ਸੀਐਮ ਬਣਨ ਦੇ ਲਈ ਪੁੱਛਿਆ ਹੀ ਨਹੀਂ ਉਹ ਗੁੱਸਾ ਕਰੀ ਜਾਂਦਾ ਹੈ। ਇਹ ਸੁਨੀਲ ਜਾਖੜ ਦਾ ਜ਼ਿਕਰ ਕੀਤਾ ਸੁਖਜਿੰਦਰ ਰੰਧਾਵਾ ਨੇ।
ਜਾਖੜ ਨੂੰ ਕਿਉਂ ਨਾਰਾਜ਼ ਕਰ ਦਿੱਤਾ ਕਾਂਗਰਸ ਨੇ? ਕਹਿੰਦੇ ਹਿੰਦੂ ਕਰਕੇ ਮੈਨੂੰ ਨਕਾਰ ਦਿੱਤਾ ਗਿਆ।
ਲੜੀਆਂ ਲੜੀ ਨਹੀਂ, ਇੱਕ ਮਿੰਟ ਮੈਨੂੰ ਸੁਣੋ, ਇਹਦਾ ਮਤਲਬ ਮੈਨੂੰ ਜੱਟ ਕਰਕੇ ਨਹੀਂ ਦਿੱਤੀ। ਮੈਂ ਇਹ ਕਹਾਂ ਕਿ ਮੈਨੂੰ ਜੱਟ ਕਰਕੇ ਨਕਾਰਿਆ ਤੇ ਮੈਨੂੰ ਗੁੱਸਾ ਆਉਣਾ ਚਾਹੀਦਾ, ਜਿਹਨੂੰ ਪੁੱਛਿਆ ਹੀ ਨਹੀਂ ਤੇ ਉਹ ਗੁੱਸਾ ਉਹ ਕਰੀ ਜਾਂਦਾ।
ਨਹੀਂ, ਚਰਚਾ ਤਾਂ ਬਹੁਤ ਸੀ। ਤੁਹਾਨੂੰ ਫੋਨ ਆਇਆ ਸੀ ਕਿ ਜਾਖੜ ਨੂੰ ਬਣਾ ਦਈਏ ਜਾਂ ਕਿਹਨੂੰ ਬਣਾਈਏ?
ਬਿਲਕੁਲ ਨਹੀਂ ਮੈਨੂੰ ਆਇਆ, ਇੱਕ ਵਾਰੀ ਨਹੀਂ ਕਿਹਾ,
ਕਹਿੰਦੇ ਫੋਨ ਗਿਆ ਸਾਰਿਆਂ ਨੂੰ, ਸਾਰੇ ਵਿਧਾਇਕਾਂ ਨੂੰ, ਤੇ 40 ਤੋਂ ਵੱਧ ਵਿਧਾਇਕਾਂ ਨੇ ਜਾਖੜ ਸਾਹਿਬ ਦੇ ਨਾਮ ਤੇ ਓਕੇ ਕੀਤੀ।
ਪਤਾ ਨਹੀਂ। ਅੱਛਾ,
ਕਹਿੰਦੇ ਚੰਨੀ ਦੇ ਹੱਕ 'ਚ ਸਿਰਫ ਦੋ ਬੰਦੇ ਸੀ।
ਤੇ ਫਿਰ ਬਾਕੀ ਮੇਰੀ ਜਿਹੜੀ ਕੀਤੀ ਤੇ ਉਹ ਫਿਰ ਮੈਨੂੰ ਕਿਉਂ ਨਹੀਂ ਬਣਾਇਆ? ਉਹ ਮੈਨੂੰ ਚਲੋ ਇੰਡੀਕੇਸ਼ਨ ਆ ਗਈ ਸੀ।
ਤੁਹਾਨੂੰ ਤਾਂ ਫੋਨ ਆ ਗਿਆ ਸੀ ਨਾ? ਤੁਸੀਂ ਅੱਗੇ ਵੀ ਜ਼ਿਕਰ ਕਰ ਚੁੱਕੇ ਹੋ ਕਿ ਹਾਂ ਮੇਰੇ ਕੋਲ ਕਾਲ ਆ ਗਈ ਸੀ ਕਿ ਬਈ ਤੁਹਾਡੇ ਕੋਲ ਆ ਰਹੇ।
ਬਸ ਤਿੰਨ ਬੰਦਿਆਂ ਦੇ ਪ੍ਰੋਟੈਸਟ ਨੇ ਮੇਰੇ ਕਹਿ ਦਿੱਤਾ ਕਿ ਤਿੰਨ ਬੰਦੇ ਸੀਗੇ, ਉਹਨਾਂ ਦੇ ਮੈਂ ਹੁਣ ਇੱਥੇ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦਾ, ਤੁਸੀਂ ਲਈ ਗਏ ਹੋ ਵਿੱਚ ਉਹਨਾਂ 'ਚ। ਉਹਨਾਂ ਨੇ ਕਿਹਾ ਕਿ ਜੇ ਇਹ ਬਣੇਗਾ ਤੇ ਅਸੀਂ ਕਾਂਗਰਸ ਪਾਰਟੀ ਛੱਡ ਦੇਵਾਂਗੇ।
ਲੈ ਦੋ ਨਾਮ।
ਨਾ ਛੱਡੋ ਪਰੇ, ਮੈਨੂੰ ਠੀਕ ਨਹੀਂ ਲੱਗਦਾ।
ਦੇਖੋ, ਉਹ 'ਚ ਕੈਪਟਨ ਨਹੀਂ ਹੈ, ਉਹਦੇ ਵਿੱਚ ਜਾਖੜ ਵੀ ਨਹੀਂ ਹੈ।
ਨਹੀਂ ਜਾਖੜ ਹੈਗਾ, ਹਾਂ ਬਸ ਦੋ ਹੋਰ ਬਾਕੀ ਹੁਣ ਤੁਸੀਂ ਆਪੇ ਬਾਅਦ ਚ ਲੱਭਦੇ ਰਹੋ,
ਜਾਖੜ ਹੈ ਤਿੰਨ ਦੇ ਵਿੱਚੋਂ। ਨਹੀਂ, ਫਿਰ ਮੈਂ ਐਡ ਕਰ ਦਿੰਦਾ ਕਿ ਸਿੱਧੂ ਵੀ ਸੀ।
ਕਰੀ ਜਾਓ ਹੁਣ ਜਿਹਨੂੰ ਮਰਜ਼ੀ।
ਨਹੀਂ, ਸਿੱਧੂ ਬਾਰੇ ਤਾਂ ਬੋਲ ਸਕਦੇ ਹੋ ਨਾ ਤੁਸੀਂ।
ਮਨਪ੍ਰੀਤ ਬਾਦਲ ਵੀ ਸੀਗਾ,
ਮਨਪ੍ਰੀਤ ਬਾਦਲ, ਸਿੱਧੂ ਔਰ ਜਾਖੜ ਨੇ ਕਿਹਾ ਕਿ ਰੰਧਾਵਾ ਨੂੰ ਮੁੱਖ ਮੰਤਰੀ ਨਹੀਂ ਬਣਨ ਦੇਣਾ।
ਹਾਂ ਬਸ ਇਹ ਹੁਣ ਜੋ ਮਰਜ਼ੀ ਜਾਖੜ ਕਹਿੰਦਾ ਰਹੇ ਨਾ ਕਵੇ। ਇੱਕ ਮਿੰਟ ਸੁਣ, ਮੈਨੂੰ ਇੱਕ ਬੰਦੇ ਤੇ ਮਿਲਾ ਲਿਆ, ਉਹ ਜਾਖੜ ਤੇ ਆ, ਬਸ ਹੋਰ ਕਿਸੇ ਤੇ ਨਹੀਂ।
ਉਹ
ਬਠਿੰਡਾ ਦੇ ਥਾਣਾ ਸੰਗਤ ਦੇ ਐਸਐਚਓ ਦਲਜੀਤ ਸਿੰਘ ਨੂੰ ਸਸਪੈਂਡ ਕਰ ਦਿੱਤਾ ਗਿਆ। ਐਸਐਚਓ ਦੇ ਨਸ਼ਾ ਰੋਕਣ ਦੇ ਵਿੱਚ ਨਾਕਾਮ ਰਹਿਣ ਦੇ ਇਲਜ਼ਾਮ ਨੇ ਅਤੇ ਥਾਣੇ ਵਿੱਚ ਕੋਈ ਕੰਟਰੋਲ ਨਾ ਹੋਣ ਦੇ ਇਲਜ਼ਾਮ ਲੱਗੇ ਨੇ ਅਤੇ ਐਕਸ਼ਨ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਲਿਆ ਗਿਆ। ਦੱਸਦੇ ਕਿ ਥਾਣਾ ਸੰਗਤ ਪੰਜਾਬ ਹਰਿਆਣਾ ਬਾਰਡਰ ਤੇ। ਪਾਣੀਪਤ ਦੇ ਵਿੱਚ ਕਾਰੋਬਾਰੀ ਵਿਕਰਮ ਦੇ ਕਾਤਲਾਂ ਦੀ ਪੁਲਿਸ ਦੀ 4 ਮੁਲਾਜ਼ਮਾਂ ਦੇ ਨਾਲ ਮੁੱਠਭੇੜ ਹੋਈ ਹੈ। ਮੁਲਜ਼ਮਾਂ ਨੇ ਪੁਲਿਸ ਨੂੰ ਵੇਖਦਿਆਂ ਹੀ ਫਾਇਰਿੰਗ ਸ਼ੁਰੂ ਕਰ ਦਿੱਤੀ। ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ 2 ਮੁਲਜ਼ਮ ਜ਼ਖਮੀ ਹੋ ਗਏ। 2 ਮੁਲਜ਼ਮਾਂ ਦੇ ਪੈਰ ਦੇ ਵਿੱਚ ਗੋਲੀ ਲੱਗਣ ਨਾਲ ਜ਼ਖਮੀ ਹੋ ਗਏ। ਇਹਨਾਂ ਨੂੰ ਹਸਪਤਾਲ 'ਚ ਭਰਤੀ ਕਰਾਇਆ ਗਿਆ। ਮੁੱਠਭੇੜ ਤੋਂ ਪੁਲਿਸ ਨੇ 4 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਹੈ। ਜ਼ਿਕਰਯੋਗ ਹੈ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਮੋਹਾਲੀ ਦੇ ਨੇੜੇ ਟਰੈਪ ਲਗਾਇਆ ਸੀ ਔਰ ਉਸ ਦੇ ਕਰਕੇ ਬਦਮਾਸ਼ਾਂ ਨੇ ਨਾਕੇਬੰਦੀ ਵੇਖ ਕੇ ਫਾਇਰਿੰਗ ਸ਼ੁਰੂ ਕਰ ਦਿੱਤੀ। ਲੁਧਿਆਣਾ ਵਿੱਚ ਬੇਖੌਫ ਲੁਟੇਰਿਆਂ ਨੇ ਦਿਨ ਦਿਹਾੜੇ ਘਰ ਦੇ ਬਾਹਰੋਂ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਦਰਵਾਜ਼ੇ ਬਾਹਰ ਬੈਠੀ ਬਜ਼ੁਰਗ ਮਹਿਲਾ ਤੋਂ ਸੋਨੇ ਦੀਆਂ ਵਾਲੀਆਂ ਖੋਹ ਕੇ ਲੁਟੇਰੇ ਫਰਾਰ ਹੋ ਗਏ। ਦੱਸਦੇ ਕਿ ਦੋ ਨਕਾਬਪੋਸ਼ ਲੁਟੇਰੇ ਬਾਈਕ ਤੇ ਆਏ। ਇੱਕ ਨੇ ਹੇਠਾਂ ਉਤਰ ਕੇ ਮਹਿਲਾ ਨੂੰ ਗੱਲਾਂ ਦੇ ਵਿੱਚ ਲਗਾਇਆ ਤੇ ਅਚਾਨਕ ਵਾਲੀਆਂ ਝਪਟ ਕੇ ਆਰਾਮ ਨਾਲ ਉੱਥੋਂ ਫਰਾਰ ਹੋ ਗਿਆ। ਇਸ ਦੌਰਾਨ ਗਲੀ ਦੇ ਵਿੱਚ ਕੁਝ ਬੱਚੇ ਵੀ ਖੇਡਦੇ ਵਿਖਾਈ ਦੇ ਰਹੇ ਨੇ। ਜਲੰਧਰ ਵਿੱਚ ਸੰਘਣੀ ਧੁੰਦ ਕਾਰਨ ਮਕਸੂਦਾ ਰੋਡ ਤੇ ਸੜਕ ਹਾਦਸਾ ਵਾਪਰਿਆ, ਜਿੱਥੇ ਜ਼ੀਰੋ ਵਿਜ਼ਿਬਿਲਟੀ ਕਾਰਨ ਨਾਲੇ ਦੇ ਵਿੱਚ ਵੇਰਕਾ ਦੀ ਗੱਡੀ ਡਿੱਗ ਗਈ। ਹਾਦਸੇ 'ਚ ਡਰਾਈਵਰ ਦਾ ਬਚਾਅ ਰਿਹਾ। ਹਾਦਸੇ ਤੋਂ ਬਾਅਦ ਡਰਾਈਵਰ ਨੇ ਪ੍ਰਸ਼ਾਸਨ ਦੀ ਲਾਪਰਵਾਹੀ ਨੂੰ ਦੱਸਦੇ ਹੋਏ ਕਈ ਸਵਾਲ ਖੜੇ ਕੀਤੇ। ਪੁਲਿਸ ਨੇ ਮੌਕੇ ਤੇ ਆ ਕੇ ਬਣਦੀ ਕਾਰਵਾਈ ਕੀਤੀ। ਫਗਵਾੜਾ ਦੇ ਪਿੰਡ ਮੰਡਾਲੀ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੇ ਆਪਣੇ ਮਾਲਕ ਦਾ ਕਤਲ ਕਰ ਦਿੱਤਾ ਹੈ। ਪ੍ਰਵਾਸੀ ਮਜ਼ਦੂਰ ਕਿਸਾਨ ਦਵਿੰਦਰ ਸਿੰਘ ਨੇ ਖੇਤਾਂ ਤੇ ਪਸ਼ੂਆਂ ਦੇ ਲਈ ਕੰਮ ਤੇ ਰੱਖਿਆ ਹੋਇਆ ਸੀ, ਪਰ ਕਿਸੇ ਗੱਲ ਨੂੰ ਲੈ ਕੇ ਛਿੜੇ ਵਿਵਾਦ 'ਚ ਪਹਿਲਾਂ ਮਜ਼ਦੂਰ ਨੇ ਗਾਲੀ ਗਲੋਚ ਕੀਤਾ, ਫਿਰ ਜਦੋਂ ਦਵਿੰਦਰ ਸਿੰਘ ਨੇ ਉਸ ਨੂੰ ਰੋਕਿਆ ਤਾਂ ਗੁੰਡਾਗਰਦੀ ਕਰਨ ਤੋਂ ਬਾਅਦ ਉਹਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਔਰਤ ਦੇ ਪਰਿਵਾਰ ਦਵਿੰਦਰ ਸਿੰਘ ਨੂੰ ਹਸਪਤਾਲ ਲੈ ਕੇ ਪਹੁੰਚਿਆ ਤਾਂ ਡਾਕਟਰਾਂ ਮੁਤਾਬਿਕ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ।
ਇਹ ਭਈਏ ਨੇ ਇਹਨਾਂ ਦੇ ਪਤਾ ਨਹੀਂ ਕੀ ਮਾਰਿਆ। ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਨਾ ਫੜਿਓ ਭਈਏ ਨੂੰ।
ਇਹ ਹਾਂਜੀ,
ਬਈ ਇਹਨਾਂ ਨੇ ਮੈਨੂੰ ਧੱਕਾ ਦੇ ਕੇ ਸੱਟ ਕੇ ਭਈਏ ਵੱਲ ਨੂੰ ਚੱਲ ਗਏ।
ਇਹ ਲੜਾਈ ਹੋਈ ਹੈ?
ਭਈਆ ਗਾਲਾਂ ਕੱਢਦਾ ਸੀ।
ਕਿੰਨੇ ਵਜੇ ਲੜਾਈ ਹੋਈ ਹੈ?
5 ਕੁ ਵਜੇ।
ਸ਼ਾਮੀ ਹੋਈ ਹੈ?
ਹਾਂਜੀ।
ਕੀ ਕਿੱਥੇ ਦਾ ਰਹਿਣਾ?
ਪਤਾ ਨਹੀਂ ਕੀ ਮਾਰਿਆ ਇਹਨਾਂ ਦੇ ਸਿਰ 'ਚ ਮਾਰਿਆ, ਕਿੱਥੇ ਮਾਰਿਆ।
ਭਈਆ ਰਹਿੰਦਾ ਕਿੱਥੇ ਸੀ ਉਹ?
ਸਾਡੇ ਘਰੇ ਹੀ ਆ, ਕੰਮ ਕਰਦਾ।
ਕੀ ਨਾਂ ਕੀ ਹੈ ਬਈ?
ਨੂੰਹ ਦੇ ਪਿੰਗੰਵਾ ਦੇ ਵਿੱਚ ਜਵੈਲਰਸ ਦੀ ਦੁਕਾਨ ਤੇ ਕਰੋੜਾਂ ਦੀ ਚੋਰੀ ਦਾ ਮਾਮਲਾ ਸਾਹਮਣੇ ਆਇਆ। ਅਣਪਛਾਤੇ ਚੋਰ ਸ਼ਟਰ ਤੋੜ ਕੇ ਕਰੋੜਾਂ ਦੇ ਸੋਨਾ ਚਾਂਦੀ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਚੋਰਾਂ ਨੇ 3:30 ਵਜੇ ਦੇ ਕਰੀਬ ਚੋਰੀ ਵਾਰਦਾਤ ਨੂੰ ਅੰਜਾਮ ਦਿੱਤਾ। ਚੋਰਾਂ ਨੇ ਪਹਿਲਾਂ ਸੀਸੀਟੀਵੀ ਕੈਮਰਾ ਤੇ ਬਲੈਕ ਸਪਰੇ ਕੀਤਾ, ਫਿਰ ਨੇੜੇ ਦੇ ਹੋਰ ਕੈਮਰਿਆਂ 'ਚ ਚੋਰ ਸਾਫ਼ ਵਿਖਾਈ ਦੇ ਰਹੇ ਨੇ। ਹਾਲਾਂਕਿ ਕਿੰਨੇ ਦੇ ਗਹਿਣੇ ਚੋਰੀ ਹੋਏ ਨੇ, ਕੁੱਲ ਰਕਮ ਦਾ ਪਤਾ ਲਗਾਇਆ ਜਾ ਰਿਹਾ ਹੈ।
अंदर जो वीडियो में आ रहे हैं 6 व्यक्ति हैं।
सर, कितने करोड़ रुपए की ये जो डकैती?
अभी इस संबंध में अपनी लिस्ट देंगे, उसके बाद हम आपको बता पाएंगे।
कब ये घटना घटी थी, किस तरह से जानकारी पुलिस को मिली है सर?
हमारे को इतला मनीष जी ने थाने में इतला दी थी, परंतु SHO साहब और सारी टीमें हमारी यहाँ मौके पर आ गई थी। उसके बाद हम अपने सभी टीमों के साथ इसमें कार्रवाई कर रहे हैं।
ਰਾਜਪੁਰਾ 'ਚ ਸੰਘਣੀ ਧੁੰਦ ਕਾਰਨ ਨੈਸ਼ਨਲ ਹਾਈਵੇ ਤੇ ਸੜਕ ਹਾਦਸਾ ਵਾਪਰਿਆ, ਜਿੱਥੇ ਦੋ ਫਾਰਚੂਨਰ ਗੱਡੀਆਂ ਦੇ ਪਰਖੱਚੇ ਉੜ ਗਏ। ਇੱਕ ਤੇਜ਼ ਰਫ਼ਤਾਰ ਟਰੱਕ ਅਤੇ ਦੋ ਫਾਰਚੂਨਰ ਕਾਰਾਂ ਵਿਚਾਲੇ ਜ਼ਬਰਦਸਤ ਟੱਕਰ ਹੋਈ। ਹਾਦਸੇ 'ਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਪੀੜਤ ਕਾਰ ਚਾਲਕ ਹਰਵਿੰਦਰ ਸਿੰਘ ਨੇ ਦੱਸਿਆ, ਅਚਾਨਕ ਸਾਹਮਣੇ ਤੋਂ ਆ ਰਹੇ ਟਰੱਕ ਨੇ ਟੱਕਰ ਮਾਰੀ ਹੈ। ਗੱਡੀ ਦੇ ਏਅਰ ਬੈਗ ਸਮੇਂ ਸਿਰ ਖੁੱਲਣ ਕਰਕੇ ਚਾਲਕਾਂ ਦੀ ਜਾਨ ਬਚ ਗਈ ਹੈ। ਪੁਲਿਸ ਨੇ ਨੁਕਸਾਨੇ ਗਏ ਵਾਹਨਾਂ ਨੂੰ ਸੜਕ ਤੋਂ ਹਟਾ ਕੇ ਟ੍ਰੈਫਿਕ ਵਿਵਸਥਾ ਨੂੰ ਮੁੜ ਤੋਂ ਬਹਾਲ ਕੀਤਾ।
ਜਾਮ ਲੱਗਾ ਹੋਇਆ ਸੀ, ਤਕਰੀਬਨ 9 ਵਜੇ ਦਾ ਟਾਈਮ ਸੀਗਾ। ਅਸੀਂ ਜਾਮ ਦੇ ਵਿੱਚ ਖੜੇ ਹੋਏ ਸੀਗੇ, ਇਸ ਤੋਂ ਵੀ ਕਾਫੀ ਅੱਗੇ ਜਾਮ ਲੱਗਾ ਸੀਗਾ ਤੇ ਪਿੱਛੋਂ ਟਰੱਕ ਆਇਆ ਤੇ ਟਰੱਕ ਨੇ ਸਾਨੂੰ ਹਿੱਟ ਕੀਤਾ ਤੇ ਜਿਹਦੇ ਕਰਕੇ ਸਾਡੇ ਏਅਰ ਬੈਗ ਖੁੱਲਣ ਕਰਕੇ ਸਾਡਾ ਬਚਾਅ ਹੋ ਗਿਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨੁਕਸਾਨ ਤੋਂ ਬਚਾਅ ਰਿਹਾ।
ਗੁਰਦਾਸਪੁਰ 'ਚ ਇੱਕ ਇਲੈਕਟ੍ਰਿਕ ਦੁਕਾਨ ਦੇ ਮਾਲਕ ਨੂੰ ਸ਼ਰੇਆਮ ਹਜ਼ਾਰਾਂ ਦਾ ਚੂਨਾ ਲਗਾਇਆ ਗਿਆ। ਕਰੀਬ 60 ਸਾਲਾਂ ਦਾ ਸ਼ਖਸ ਮੋਟਰਸਾਈਕਲ ਤੇ ਦੁਕਾਨ ਤੇ ਆਉਂਦਾ ਹੈ ਅਤੇ ਦੁਕਾਨਦਾਰ ਮੁਤਾਬਿਕ ਇੱਕ ਹੋਮ ਥੀਏਟਰ ਅਤੇ ਇੱਕ ਇੰਡਕਸ਼ਨ ਕੁੱਕਰ ਪਸੰਦ ਕਰਕੇ ਪੈਕ ਕਰਵਾ ਕੇ ਲੈ ਜਾਂਦਾ ਹੈ ਤੇ ਕਹਿੰਦਾ ਹੈ ਕਿ ਸਮਾਨ ਮੋਟਰਸਾਈਕਲ ਤੇ ਬੰਨ੍ਹ ਕੇ ਆਉਣਾ ਹੈ ਤੇ ਆ ਕੇ ਮੈਂ ਪੇਮੈਂਟ ਕਰ ਦਿੰਦਾ ਹਾਂ, ਪਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਗਾਹਕ ਮੋਟਰਸਾਈਕਲ ਸਮੇਤ ਉੱਥੋਂ ਫਰਾਰ ਹੋ ਗਿਆ। ਸਮਾਨ ਦੀ ਕੀਮਤ 13,800 ਰੁਪਏ ਹੈ।
ਕਪੂਰ ਇਲੈਕਟ੍ਰੋਨਿਕਸ ਇੱਕ ਕਸਟਮਰ ਸਵੇਰੇ ਆਇਆ ਸੀਗਾ, ਉਹਨੇ ਇੱਕ ਹੋਮ ਥੀਏਟਰ ਲਿੱਤਾ, ਇੱਕ ਇੰਡਕਸ਼ਨ ਲਿੱਤਾ ਸੀ, 13,450 ਰੁਪਏ ਦਾ ਸਮਾਨ ਹੈ। ਕਹਿੰਦਾ ਸੀ ਮੈਂ ਮੋਟਰਸਾਈਕਲ ਬੰਨ੍ਹ ਕੇ ਪੇਮੈਂਟ ਦਿੰਦਾ, ਬਾਅਦ ਚ ਕਿੱਕ ਮਾਰ ਕੇ ਦੌੜ ਗਿਆ, ਪੈਸੇ ਨਹੀਂ ਦੇ ਗਿਆ।
ਕਿੱਦਾਂ ਦਾ ਹੁਲੀਆ ਸੀ ਉਹਦਾ ਔਰ ਕਾਹਦੇ ਤੇ ਆਇਆ ਸੀ?
ਇੱਕ ਸਰਦਾਰ ਜੀ ਸਨ, ਉਮਰ ਕੋਈ ਸੀਗੀ ਉਹਨਾਂ ਦੀ 50 ਤੋਂ 60 ਸਾਲ ਦੇ ਵਿੱਚ ਵਿੱਚ, ਤੇ ਦਾੜ੍ਹੀ ਨੂੰ ਪਟ ਠਾਠੀ।
ਬਰਨਾਲਾ 'ਚ ਬੇਖੌਫ ਲੁਟੇਰਿਆਂ ਨੇ ਦਿਨ ਦਿਹਾੜੇ ਸਨੈਚਿੰਗ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਪੈਦਲ ਜਾ ਰਹੀ ਇੱਕ ਮਹਿਲਾ ਤੋਂ ਬਾਈਕ ਸਵਾਰ ਸਨੈਚਰਾਂ ਨੇ ਸੋਨੇ ਦੀ ਵਾਲੀ ਝਪਟ ਲਈ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਨੇ ਮਹਿਲਾ ਦੇ ਨੇੜੇ ਆ ਕੇ ਬਾਈਕ ਹੌਲੀ ਕੀਤੀ। ਮੌਕਾ ਮਿਲਦੇ ਹੀ ਸੋਨੇ ਦੀ ਵਾਲੀ ਖੋਹ ਕੇ ਫਰਾਰ ਹੋਏ। ਤਾਂ ਪੁਲਿਸ ਮਾਮਲੇ ਦੀ ਜਾਂਚ ਕਰਕੇ ਸਨੈਚਰਾਂ ਦੀ ਭਾਲ ਕਰ ਰਹੀ ਹੈ। ਜਲੰਧਰ ਦੀ ਮਿੱਠੂ ਬਸਤੀ ਦੇ ਵਿੱਚ ਇੱਕ ਜਵੈਲਰ ਦੀ ਦੁਕਾਨ 'ਚ ਗਨ ਪੁਆਇੰਟ ਤੇ ਲੁੱਟ ਦੀ ਕੋਸ਼ਿਸ਼ ਕੀਤੀ ਗਈ। ਦੋ ਲੁਟੇਰੇ ਗਾਹਕ ਬਣ ਕੇ ਦੁਕਾਨ 'ਚ ਵੜੇ, ਅਚਾਨਕ ਹਥਿਆਰ ਕੱਢ ਕੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ। ਹਾਲਾਂਕਿ ਦੁਕਾਨਦਾਰ ਦੇ ਵੱਲੋਂ ਵਿਰੋਧ ਕਰਨ ਤੇ ਦੋਵੇਂ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਪੂਰੀ ਘਟਨਾ ਦੁਕਾਨ 'ਚ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋਈ ਹੈ।
ਅਸੀਂ ਪਹੁੰਚ ਕੇ ਕੰਟਰੋਲ ਤੋਂ ਕਾਲ ਆਈ ਹੈ ਵੀ ਕੋਈ ਦੋ ਕੁ ਮੁੰਡੇ ਜਿਨ੍ਹਾਂ ਨੇ ਆਪਣੇ ਮੂੰਹ ਬੰਨੇ ਸੀ, ਇੱਕ ਸੁਨਿਆਰੇ ਦੀ ਦੁਕਾਨ ਤੇ ਐਂਟਰ ਹੋਏ ਕੋਈ ਸਮਾਨ ਲੈਣ ਵਾਸਤੇ, ਤੇ ਉਹਨਾਂ ਨੇ ਸਮਾਨ ਦਿਖਾਉਂਦੇ ਰਹੇ ਵੈਸੇ, ਤੇ ਇੱਕਦਮ ਉਹਨਾਂ ਨੇ ਰਿਵਾਲਵਰ ਕੱਢ ਕੇ ਲੇਡੀਜ਼ ਦੇ ਰੱਖਿਆ ਤੇ ਫਟਾਫਟ ਉਹ ਕਾਊਂਟਰ ਤੋਂ ਉਹਨਾਂ ਦੇ ਹਸਬੈਂਡ ਨੇ ਛਾਲੀ ਮਾਰ ਕੇ ਦੋਨਾਂ ਨੂੰ ਧੱਕਾ ਮਾਰਿਆ।
ਇੱਕ ਮਿੰਟ ਖੜ੍ਹ ਜਾ। ਹੂੰ। ਜੀ। ਹੂੰ। ਹੂੰ। ਹੂੰ।
ਉਹ ਜਿਹਨੇ ਦੋਨੇ ਪੈਦਲ ਸੀ, ਉਹ ਇੱਧਰਲੇ ਰੋਡ ਨੂੰ ਭੱਜੇ ਆ।
ਹੂੰ।
ਐਸਐਚਓ ਸਾਹਿਬ, ਜਿੱਦਾਂ ਵੈਪਨ ਵਗੈਰਾ ਦੀ ਗੱਲ ਪਰਿਵਾਰ ਕਰਦਾ ਹੈਗਾ,
ਨਹੀਂ, ਪਰਿਵਾਰ
ਗੌਰਵ ਭਾਈ, ਮਾੜਾ ਫੋਨ ਪਿੱਛੇ ਕਰ ਲਓ।
ਦੋਨਾਂ ਕੋਲ ਵੈਪਨ ਹੈਗੇ ਆ।
ਨੇ ਕਿਹਾ, ਦੇਖੋ ਉਹ ਪਰਿਵਾਰ ਨੇ ਕਿਹਾ ਅਸੀਂ ਦੇਖਿਆ ਵੈਪਨ।
ਜੀ।
ਅਸੀਂ ਹੁਣ ਮੌਕੇ ਤੇ ਪਹੁੰਚੇ ਆ। ਮੈਂ ਇਹ ਪੁੱਛਿਆ ਕਿ ਮੋਟਰਸਾਈਕਲ ਜਾਂ ਕੋਈ ਗੱਡੀ ਵਹੀਕਲ ਤੇ ਹੈਗੇ, ਕਹਿੰਦੇ ਨਹੀਂ, ਪੈਦਲ ਐ ਨੂੰ ਭੱਜੇ ਮੂੰਹ।
ਗੌਰਵ ਭਾਈ, ਮਾੜਾ ਫੋਨ ਪਿੱਛੇ ਕਰ ਲਓ।
ਕੁਰੂਕਸ਼ੇਤਰ ਪੁਲਿਸ ਨੇ 5000 ਦੇ ਇਨਾਮੀ ਅਤੇ 3 ਸਾਲ ਤੋਂ ਫਰਾਰ ਚੱਲ ਰਹੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ। ਮੁਲਜ਼ਮ ਦੀ ਪਛਾਣ ਮੁਹੰਮਦ ਯਾਸੀਨ ਵਾਸੀ ਬਰੇਲੀ ਦੇ ਵਜੋਂ ਹੋਈ ਹੈ। ਸਿਟੀ ਥਾਣੇ 'ਚ ਤੈਨਾਤ ਸਬ ਇੰਸਪੈਕਟਰ ਰਾਮ ਪ੍ਰਕਾਸ਼ ਨੇ ਦੱਸਿਆ ਕਿ 3 ਸਾਲ ਪਹਿਲਾਂ ਨਸ਼ੀਲੇ ਪਦਾਰਥਾਂ ਸਮੇਤ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਸੀ, ਜਦਕਿ ਉਹਨਾਂ ਦਾ ਸਾਥੀ ਮੁਹੰਮਦ ਯਾਸੀਨ ਮੌਕੇ ਤੋਂ ਫਰਾਰ ਹੋਇਆ। ਅਦਾਲਤ ਵੱਲੋਂ ਉਸ ਨੂੰ ਭਗੌੜਾ ਕਰਾਰ ਦੇ ਕੇ 5000 ਦਾ ਇਨਾਮ ਰੱਖਿਆ ਗਿਆ ਸੀ, ਪਰ ਪੁਲਿਸ ਨੇ ਹੁਣ ਉਸ ਨੂੰ ਬਰੇਲੀ ਤੋਂ ਗ੍ਰਿਫਤਾਰ ਕੀਤਾ।
ਯਾਸੀਨ हमने गिरफ्तार किया बरेली से। ये 2023 में तीन व्यक्ति के अविनाश, कृष्णपाल और ये तीनों चूरा पोस्त डोडा लेके आए थे बरेली से और यहाँ रेलवे स्टेशन पे आन के ये वेट करने लगे भी अगली ट्रेन में हम जाएंगे पंजाब बेचने के लिए इसको। तो जैसे पुलिस मौके की तरफ गई तो ये एकदम से ये पुलिस को देखते ही फरार हो गया।